ਮਾਂਜੋਗ ਡੀ.ਡੀ.ਪੀ ਸਾਹਿਬ ਦੇ ਡੀ.ਡੀ.ਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸ.ਐਸ.ਪੀ ਸਾਹਿਬ ਦੇ ਦੇ ਚੰਦ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵੀ ਡਿਗੀ ਜੀ ਜਿਸ ਦੇ ਦੌਰਾਨ ਸਾਡੇ ਐਸ.ਐਚ.ਓ ਕਲਾਨੌਰ ਸਰਵਜੀਤ ਸਿੰਘ ਉਹਨਾਂ ਨੇ ਇੱਕ ਦਰਵਾਨੇ ਗਸ਼ਤ ਤੇ ਚੰਦੂ ਬਡਾਲਾ ਪਿੰਡ ਦੇ ਵਿੱਚ ਜੋਗਨਪੀਤ ਸਿੰਘ son of ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾ ਤੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀ.ਐਸ.ਪੀ ਅਜੇ ਇੱਕ ਮਰਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫ ਆਰ ਜਿਹੜੀ ਆ 2025 ਦੀ ਕਲਾਨੋ ਥਾਣੇ ਜਿਹੜੀ ਰਿਸਟ ਕੀਤੀ ਸਰ ਇਹ ਕਿੱਥੋਂ ਆਈ ਸੀਗੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਵਿੱਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾ ਆਇਆ ਲੜਕਾ ਉਹਦੇ ਉਹ ਉਹਨੂੰ ਅਸੀਂ ਨਤੀਜੇ ਨਾਮਜ਼ਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਤੇ ਪਾਰ ਤੇ ਉਥੋਂ ਪਰੋ ਹੀ ਆਈ ਹੈ ਹੋਈ ਤੇ ਹਾਂ ਵਾਇਰ ਰੋਨੀ ਆਈ ਹੈ ਕਿ ਬਾਕੀ ਤਫਤੀਸ਼ ਜਾਰੀ ਹੈ ਇੱਕ ਵਾਰ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਵੀ ਬੰਨੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਸ ਤੋਂ ਪਹਿਲਾਂ ਇਹਨਾਂ ਨੂੰ ਕੰਪਲ ਰਿਕਾਰਡ ਇਹਨਾਂ ਦਾ ਰਿਕਾਰਡ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਸਟ ਮੁਕਦਮਾ ਇਹ ਤੇ ਦੰਦੂ ਹੈ ਇਹਦੇ ਪਿੱਛੇ ਕੋਈ ਪਹਿਲਾਂ ਵੀ ਗੱਲਬਾਤ ਚੜੀ ਚੜੀ ਚੜ੍ਹੂ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹੀ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਆ ਉਹਦੇ ਵਾਸਤੇ ਅਸੀਂ ਚਾਰ ਦਿਨ ਦਾ ਉਹਨਾਂ ਦਾ ਰਿਮਾਂਡ ਅਸਰ ਕੀਤਾ ਤੇ ਉਹ ਇਸ ਦੀ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨ ਤਫਸੀਲ ਜਿਹੜੀ ਗੱਲ ਅੱਗੇ ਲਿਆਉਗੀ ਲਿਆਂਦੀ ਜਾਊਗੀ ਜਿਹੜੀ ਨਾ ਗ੍ਰਿਫਤਾਰੀ ਕੀਤੀ ਗਈ ਹੈ ਇਹ ਨੋਜੋਦ ਕੀ ਇਨਵੋਲਟਾਈ ਦੀ ਇਹ ਇਹਦੀ ਕੋਈ ਤੇ ਬਰਾਮਦਗੀ ਹੋਈ ਹੈ ਨਾ ਜੋਗਨਪ੍ਰੀਤ ਸਿੰਘ ਕੋਲੋਂ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ੱਕ ਤੇ ਬਣਾ ਤੇ ਜਦੋਂ ਕੰਮ ਕੀਤਾ ਤੇ ਇਹਦੇ ਕੋਈ ਬਰਾਮਦਗੀ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂ ਸਾਂਝੀ ਤੌਰ ਤੇ ਅੱਗੇ ਇਹਨਾਂ ਦੇ ਵਰਤਨੀ ਸੀ ਪਰ ਉਹ ਤੋਂ ਪਹਿਲਾਂ ਹੀ ਕਰਦੇ ਨੇ ਮੇਰੇ ਲੱਗਦੇ ਵੇਚ ਦੀ ਗੁੱਦੀ ਜਾਂ ਕਿਤਾ ਸਪਲਾਈ ਕਰਦੇ ਨੇ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛਗਿਛ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਅ ਇਹ ਲੜਕਾ ਪਹਿਲੇ ਵੀ ਕਰਦਾ ਰਿਹਾ ਕੰਮ ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਮੁੰਡੇ ਜਦੋਂ ਆਇਆ ਤੇ ਮੇਰੇ ਚਿੱਤਾਂ ਮਹੱਤਵ ਕਰਦੇ ਬਾਰਡਰ ਇਹਨਾਂ ਨਾਲ ਦੇ ਲੱਗਦੇ ਏਰੀਆ ਹੈਗਾ ਵਾ ਉੱਥੇ ਕਿਤਾਂ ਦੀ ਗੱਲ ਕੀਤੀ ਜਾ ਰਹੀ ਜਿਹੜੇ ਅਜਿਹੀਆਂ ਨਹੀਂ ਉੱਥੇ ਹੀ ਸਪੈਸ਼ਲ ਪਟੋਲਿੰਗ ਕਰ ਰਹੇ ਆ ਉੱਥੇ ਹੀ ਜਿਹੜੇ ਆਪਣੀ ਨਾਕੇਬੰਦੀ ਮਜ਼ਬੂ ਉਹ ਨੋ ਇਨਸਟੈਂਡਨਟਲ ਕੀਤਾ ਹੈ ਉੱਥੇ ਗਸ਼ਤ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਵਿੱਚ ਨਾਲ-ਨਾਲ ਬਾਰਡਰ ਦੇ ਗਸ਼ਤਕਰ